Waheguru Ji ਕਾ Khalsa, waheguru ਜੀ ਕੀ ਫਤਿਹ। Guru ਰੂਪ ਸਾਧ ਸੰਗਤ ਜੀ, ਆਓ ਅੱਜ ਅਸੀਂ ਦਰਸ਼ਨ ਕਰੀਏ Gurdwara ਸੱਚਖੰਡ isher darbar ਫੂਲ ਖੁਰਦ ਰੋਪੜ ਦੇ, ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ Sahib ਵਾਲੇ, ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੀ ਯਾਦ ਦੇ ਵਿੱਚ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ, ਜੋ ਕਿ ਦਿਨ ਰਾਤ ਦੀ ਮਿਹਨਤ ਮਸ਼ੱਕਤ ਘਾਲਣਾ ਦੇ ਨਾਲ ਇੱਕ ਅਲੀਸ਼ਾਨ ਮਹਾਨ darbar Sahib ਦੀ ਤਿਆਰੀ ਕਰਵਾ ਰਹੇ ਹਨ। ਅਸੀਂ ਹੈਰਾਨ ਹਾਂ ਕਿ ਵੱਡੇ ਮਹਾਂਪੁਰਸ਼ਾਂ ਦੇ ਸੱਚਖੰਡ ਜਾਣ ਤੋਂ ਬਾਅਦ Baba ਜੀ ਨੇ ਕੇਵਲ 1 ਸਾਲ 4 ਮਹੀਨਿਆਂ ਦੇ ਵਿੱਚ ਉਹ ਨਕਸ਼ਾ ਤਿਆਰ ਕਰਵਾ ਦਿੱਤਾ ਹੈ ਜਿਹਦੇ ਬਾਰੇ ਕੋਈ ਸੋਚ ਨਹੀਂ ਸੀ ਸਕਦਾ ਕਿ ਇੰਨੀ ਛੇਤੀ ਬਣ ਜਾਵੇ। ਇੰਗਲੈਂਡ, ਕੈਨੇਡਾ, ਅਮਰੀਕਾ, ਦੁਨੀਆ ਭਰ ਦੀਆਂ ਸੰਗਤਾਂ ਦੇ ਇੱਕ ਇੱਕ ਪੈਸੇ ਨੂੰ ਸਫਲਿਆਂ ਕਰਦਿਆਂ ਹੋਇਆਂ ਮਹਾਂਪੁਰਸ਼ਾਂ ਨੇ ਆਪਣੇ ਬੁਢਾਪੇ ਦੀ ਅਤੇ ਸਿਹਤ ਦੀ ਨਾ ਪਰਵਾਹ ਕਰਦਿਆਂ ਹੋਇਆਂ 8-10 ਘੰਟੇ ਲਗਾਤਾਰ ਰੋਜ਼ਾਨਾ ਇਸ ਅਸਥਾਨ ਤੇ ਬੈਠ ਕੇ ਮਹਾਂਪੁਰਸ਼ਾਂ ਨੇ ਸੇਵਾ ਨਿਭਾਈ। ਇੱਕ ਨਿਰੋਲ ਸੇਵਾ simran ਦਾ ਸਾਂਝਾ ਕੇਂਦਰ Baba ਜੀ ਨੇ ਤਿਆਰ ਕੀਤਾ ਹੈ, ਜਿੱਥੇ ਕਿ ਸਮਾਂ ਆਉਣ ਦੇ Baba ਜੀ ਦੇ ਬਚਨਾਂ ਮੁਤਾਬਕ ਇਸ ਅਸਥਾਨ ਤੇ ਮੇਲੇ ਲੱਗਿਆ ਕਰਨਗੇ। ਇੱਥੇ ਲੜੀਵਾਰ gurbani ਅਤੇ ਇਤਿਹਾਸ ਦੀ Katha ਚੱਲੇਗੀ। ਸੰਗਤਾਂ ਦੀਆਂ ਸਹੂਲਤਾਂ ਵਾਸਤੇ ਇਸ ਅਸਥਾਨ ਦੇ ਸਾਰੇ ਹੀ ਆਗਿਆਕਾਰੀ ਸੇਵਕ ਲੱਗੇ ਹੋਏ ਨੇ। ਸੋ ਧੰਨ ਨੇ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ, ਜੋ ਕਿ ਸਮੇਂ ਦੀਆਂ ਆਉਣ ਦੀਆਂ ਵਾਲੀਆਂ ਸੰਗਤਾਂ ਅਤੇ ਸੇਵਾਦਾਰਾਂ ਵਾਸਤੇ ਇੰਨਾ ਕੁਝ ਆਪਣੇ ਹੱਥੀਂ ਕਰਕੇ ਚੱਲੇ ਨੇ। ਅਸੀਂ ਅਰਦਾਸ ਕਰਦੇ ਹਾਂ ਕਿ Guru Sahib Baba ਜੀ ਦੀਆਂ ਲੰਮੀਆਂ ਉਮਰਾਂ, ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਣ, ਤਾਂ ਕਿ ਅਸੀਂ ਉਹਨਾਂ ਦੀ ਸੰਗਤ ਵਿੱਚੋਂ ਲਾਹਾ ਲੈਂਦੇ ਰਹੀਏ। ਆਓ ਹੁਣ ਜਥੇਦਾਰ ਬਾਬਾ ਸੁਰਜਨ ਸਿੰਘ ਜੀ ਪਾਸੋਂ ਅਸੀਂ Guru ਘਰ ਦੀਆਂ ਚੱਲ ਰਹੀਆਂ ਸੇਵਾਵਾਂ ਦੇ ਦਰਸ਼ਨ ਕਰੀਏ। ਸਾਰੀ ਸੰਗਤ ਬੁਲਾਓ, waheguru ਜੀ ਕਾ Khalsa, waheguru ਜੀ ਕੀ ਫਤਿਹ।
Waheguru ਜੀ ਕਾ Khalsa, waheguru ਜੀ ਕੀ ਫਤਿਹ। ਇਹ Gurdwara ਸੱਚਖੰਡ isher darbar ਫੂਲ ਖੁਰਦ ਰੋਪੜ ਵਿਖੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼ਾਂ ਵੱਲੋਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਤਿਆਰ ਕੀਤਾ, ਬੜੀ ਜਲਦੀ ਤਿਆਰ ਕੀਤਾ। 1 ਸਾਲ 4 ਮਹੀਨੇ ਹੋਏ ਆ ਜਾਂ ਇਸ ਕੰਮ ਸ਼ੁਰੂ ਹੋਏ ਨੂੰ। ਸੰਗਤਾਂ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ, ਰਾੜੇ ਵਾਲੇ ਮਹਾਂਪੁਰਸ਼ ਕਿਰਪਾ ਦੇ ਸਦਕਾ ਮਹਾਂਪੁਰਸ਼ਾਂ ਨੇ ਬਹੁਤ ਜਲਦੀ ਤਿਆਰ ਕਰਤਾ ਹੈ darbar Sahib. ਬੜਾ ਵਧੀਆ darbar Sahib ਬਣਿਆ। ਬਹੁਤ ਸੰਗਤਾਂ ਆ ਕੇ ਖੁਸ਼ ਹੁੰਦੀਆਂ, ਬਾਹਰੋਂ ਵੀ ਸੰਗਤਾਂ ਆਉਂਦੀਆਂ, ਵੇਖ ਕੇ ਬੜਾ ਆਨੰਦ ਆ ਇੱਥੇ। ਯਾਨੀ ਸੱਚਖੰਡ Gurdwara isher darbar ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਨਾਂ ਤੇ ਬਣਿਆ।
ਬੜਾ ਪਿਆਰਾ ਸਥਾਨ ਮਹਾਂਪੁਰਸ਼ਾਂ ਨੇ ਬਣਾਇਆ ਔਰ ਮਹਾਂਪੁਰਸ਼ਾਂ ਦਾ ਸੁਪਨਾ ਸੀ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲਿਆਂ ਦਾ ਇੱਕ ਸੁਪਨਾ ਸੀ ਕਿ ਅਸੀਂ ਆਪਣੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ darbar Sahib ਬਣਾਉਣਾ। ਉਸ ਸੁਪਨੇ ਨੂੰ ਮਹਾਂਪੁਰਸ਼ਾਂ ਨੇ ਪੂਰਾ ਕੀਤਾ ਬੜੀ ਜਲਦੀ। ਇੱਥੇ ਹੁਣ ਪ੍ਰੋਗਰਾਮ ਵੀ ਹੁੰਦੇ ਆ, ਗੁੰਮਟ ਦੀ ਤਿਆਰੀ ਚੱਲ ਰਹੀ ਹੈ, ਸਾਰਾ ਉੱਪਰ ਪਾਲਕੀ Sahib ਬਣ ਰਹੀਆਂ, ਗੁੰਮਟ ਬਣ ਰਹੇ ਹੈ। ਇਸੇ ਤਰ੍ਹਾਂ ਸੰਗਤਾਂ ਪ੍ਰੋਗਰਾਮ ਵੀ ਇੱਥੇ ਮਨਾਏ ਜਾਂਦੇ ਨੇ। ਜਿਵੇਂ ਹੁਣੇ ਹੁਣੇ Gurdwara Sachkhand Isher ਦਰਬਾਰ ਫੂਲ ਖੁਰਦ ਵਿਖੇ ਜੋ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਲੰਗਰ ਵਾਲੇ, ਸੱਤਵੇਂ ਪਾਤਸ਼ਾਹ Guru ਹਰਿ Sahib ਦਾ ਪ੍ਰਕਾਸ਼ ਉਤਸਵ ਬੜੀ ਸ਼ਰਧਾ ਨਾਲ ਮਨਾਇਆ ਕਰਦੇ ਸੀ। ਮਹਾਂਪੁਰਸ਼ਾਂ ਦੇ ਬਚਨ ਹੈ ਕਿ ਸੱਤਵੇਂ ਪਾਤਸ਼ਾਹ Guru ਹਰਿ Sahib ਮਹਾਰਾਜ ਦਾ ਸੰਗਤਾਂ ਪਿੰਡਾਂ 'ਚ ਬਹੁਤ ਘੱਟ ਮਨਾਉਂਦੀਆਂ। ਸੋ ਇਹ ਪ੍ਰੋਗਰਾਮ ਪ੍ਰਕਾਸ਼ ਉਤਸਵ Gurdwara Sachkhand Isher ਦਰਬਾਰ ਫੂਲ ਖੁਰਦ ਵਿਖੇ ਬੜੀ ਸ਼ਰਧਾ ਨਾਲ ਮਨਾਏ ਜਾਂਦੇ ਨੇ। ਸੋ 11-12 ਤਰੀਕ ਦੇ ਇਹ ਪ੍ਰੋਗਰਾਮ ਲਿਖੇ ਗਏ ਨੇ, 11-12 ਫਰਵਰੀ ਦੇ ਪ੍ਰੋਗਰਾਮ ਲਿਖੇ ਗਏ ਨੇ। ਪ੍ਰੋਗਰਾਮ ਦਿਨ ਦਾ ਪ੍ਰੋਗਰਾਮ 11 ਵਜੇ ਤੋਂ 4 ਵਜੇ ਤੱਕ। ਅਪ੍ਰੈਲ ਵਿੱਚ ਸੰਤ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼ਾਂ ਦੀ ਇੱਥੇ ਯਾਦ ਮਨਾਈ ਜਾਣੀ ਹੈ। ਉਹ ਦਿਨ ਮਨਾਇਆ ਜਾਂਦਾ ਜਦੋਂ ਮਹਾਂਪੁਰਸ਼ਾਂ ਸਰੀਰ Gurdwara ਭਗੌਰ Sahib ਜਲ ਪ੍ਰਵਾਹ ਕੀਤਾ ਸੀ। ਉਹ 11 ਅਪ੍ਰੈਲ ਦਾ ਦਿਨ ਬਣਦਾ ਹੈ। 10 ਤੇ 11 ਅਪ੍ਰੈਲ ਨੂੰ ਇੱਥੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਬਹੁਤ ਵੱਡਾ Kirtan darbar ਹੋ ਰਿਹਾ ਤੇ ਨਾਲ ਹੀ Guru ਕੇ ਲੰਗਰ ਚੱਲਣਗੇ। ਸੰਤ ਬਾਬਾ ਮਾਨ ਸਿੰਘ ਜੀ ਭੇਵਣ ਮਿੱਠੀ ਯਾਦ ਦੇ ਵਿੱਚ ਬੇਅੰਤ ਮਹਾਂਪੁਰਸ਼ਾਂ ਨੇ ਪਹੁੰਚਣਾ, ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਪਹੁੰਚਣੀਆਂ ਹਨ, ਤਿਆਰੀਆਂ ਚੱਲ ਰਹੀਆਂ ਹੈ। ਉਹਨਾਂ ਦੇ ਗੁਰ ਭਾਈ ਜਿਨ੍ਹਾਂ ਦੇ ਸਰਪ੍ਰਸਤੀ ਹੇਠ ਜੋ ਸੰਪਰਦਾ ਦੇ ਹੁਣ ਇਸ ਟਾਈਮ ਉਹ ਮੁਖੀ ਨੇ, ਸਾਡੀ ਸੰਪਰਦਾ ਦਾ ਸਾਰਾ ਕਾਰੋਬਾਰ ਉਹੀ ਨਿਭਾਉਂਦੇ ਨੇ। ਇੱਥੇ ਵੀ Guru ਘਰ ਬਣਾਇਆ Gurdwara Sachkhand Isher ਦਰਬਾਰ ਫੂਲ ਖੁਰਦ ਵਿਖੇ, ਜਲੰਧਰ Gurdwara isher ਧੀਣਾ Sahib, ਉੱਥੇ ਵੀ ਮਹਾਂਪੁਰਸ਼ਾਂ darbar ਬਣਾਇਆ। ਇਸੇ ਤਰ੍ਹਾਂ ਅਨੰਦਪੁਰ Sahib, ਉੱਥੇ ਵੀ ਮਹਾਂਪੁਰਸ਼ਾਂ ਨੇ ਸ਼ੈੱਡ ਦੀ ਵੀ ਤਿਆਰੀ ਕਰਾਈ, Guru ਕੇ ਲੰਗਰ ਚੱਲਦੇ ਨੇ। ਜਿਵੇਂ ਰਾਜਸਥਾਨ ਹੈ, ਉਹਦੇ ਪਰ ਉੱਥੇ ਵੀ ਸੰਤ ਬਾਬਾ ਮੋਹਨ ਸਿੰਘ ਲੰਗਰ ਸਾਰਾ ਲੰਗਰ ਦਾ ਸਾਰਾ ਕਾਰੋਬਾਰ ਇਹੀ ਵੇਖਦੇ ਨੇ। ਇਸੇ ਤਰ੍ਹਾਂ Gurdwara Sachkhand Isher ਦਰਬਾਰ ਫੂਲ ਖੁਰਦ ਵਿਖੇ ਵੀ ਸੰਤ ਬਾਬਾ ਮੋਹਨ ਸਿੰਘ ਜੀ ਸਾਰੀਆਂ ਸੇਵਾਵਾਂ ਨਿਭਾਉਂਦੇ ਨੇ। Gurdwara isher ਪਰ ਧੀਣਾ Sahib, ਉੱਥੇ ਵੀ ਸੰਤ ਬਾਬਾ ਮੋਹਨ ਸਿੰਘ ਜੀ ਸਾਰੀਆਂ ਸੇਵਾਵਾਂ ਨਿਭਾਉਂਦੇ ਨੇ। ਜਿਵੇਂ ਇੰਗਲੈਂਡ ਵਿੱਚ ਸਥਾਨ ਹੈ, ਉੱਥੇ ਵੀ Baba ਜੀ ਜਾਂਦੇ ਨੇ। ਇਸੇ ਤਰ੍ਹਾਂ ਅਮਰੀਕਾ 'ਚ ਵੀ, ਕੈਨੇਡਾ 'ਚ ਵੀ ਮਹਾਂਪੁਰਸ਼ ਜਾਂਦੇ ਨੇ। ਬੜੀ ਦੇਣ ਹੈ। ਅਸੀਂ ਅਰਦਾਸ ਕਰਦੇ ਹਾਂ, ਹੇ ਮਹਾਰਾਜ ਪਿਤਾ ਪਰਮੇਸ਼ਰ waheguru, ਸੰਤ ਬਾਬਾ ਮੋਹਨ ਸਿੰਘ ਮਹਾਂਪੁਰਸ਼ ਲੰਬੀ ਲੰਬੀ ਉਮਰ ਬਖਸ਼ੋ, ਉਹਨੂੰ ਤੰਦਰੁਸਤੀ ਦਾਤ ਬਖਸ਼ੋ। ਇਸੇ ਤਰ੍ਹਾਂ ਉਹ ਸੇਵਾ ਕਰਦੇ ਰਹਿਣ, ਸੇਵਾ ਚੱਲਦੀਆਂ ਰਹਿਣ। ਆਓ ਆਪਾਂ ਹੁਣ Gurdwara Sachkhand Isher ਦਰਬਾਰ ਫੂਲ ਖੁਰਦ darbar Sahib ਅੰਦਰ ਜਾ ਕੇ ਆਪਾਂ ਸਾਰੇ ਵੇਖਣਾ ਕਰੀਏ ਕਿ ਮਹਾਂਪੁਰਸ਼ਾਂ ਨੇ ਕਿਵੇਂ ਬੜੀ ਜਲਦੀ ਤਿਆਰ ਕੀਤਾ ਹੈ darbar Sahib. ਬਹੁਤ ਹੀ ਜਲਦੀ ਦੇ ਨਾਲ ਬੜੀ ਖੂਬਸੂਰਤੀ ਹੈ। ਵੇਖਣ ਵਿੱਚ ਇਸ ਤਰ੍ਹਾਂ ਲੱਗਦਾ ਜਿਵੇਂ ਸੱਚਖੰਡ ਤੋਂ ਇਹ ਨਕਸ਼ਾ ਘੱਟ ਨਹੀਂ ਹੈ। Sant ਬਾਬਾ ਈਸ਼ਰ ਸਿੰਘ ਮਹਾਰਾਜ ਉਹਨਾਂ ਦੀ ਯਾਦ ਦੇ ਵਿੱਚ ਇਹ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, Sant ਬਾਬਾ ਮੋਹਨ Singh ਜੀ ਲੰਗਰ ਵਾਲੇ ਮਹਾਂਪੁਰਸ਼ਾਂ ਦਾ ਇੱਕ ਸੁਪਨਾ ਸੀ, ਉਸ ਸੁਪਨੇ ਨੂੰ ਪੂਰਾ ਕੀਤਾ। ਬਹੁਤ ਵੱਡਾ darbar Sahib ਬਣਾਇਆ। ਇੱਥੇ ਹਜ਼ਾਰਾਂ ਦੀ ਗਿਣਤੀ ਸੰਗਤਾਂ ਬਹਿ ਸਕਦੀਆਂ। ਹੋਰ ਇਲਾਕੇ ਨੂੰ ਬਹੁਤ ਫਾਇਦਾ, ਇਲਾਕੇ ਨੂੰ ਇੰਨਾ ਫਾਇਦਾ, ਇਲਾਕੇ ਦੇ ਵਿੱਚ ਕਿਸੇ ਨੇ ਆਨੰਦ ਕਾਰਜ ਕਰਾਉਣੇ ਆ, ਕਿਸੇ ਨੇ ਭੋਗ ਪਾਉਣਾ, ਕੋਈ ਪ੍ਰੋਗਰਾਮ ਆ, ਇੱਥੇ ਸੰਗਤਾਂ ਕਰ ਸਕਦੀਆਂ। ਹੁਣੇ ਹੁਣੇ ਇੱਥੇ ਸਾਡੇ ਫੂਲ ਦੇ ਆੜ੍ਹਤੀ Sahib ਹੈ, ਉਹਨਾਂ ਨੇ ਆਪਣੀ ਮਾਤਾ ਜੀ ਦਾ ਭੋਗ ਪਾਇਆ, ਬੜੀਆਂ ਸੰਗਤਾਂ ਨੇ ਆਨੰਦ ਮਾਣਿਆ, Kirtan ਵੀ ਹੋਏ। ਤੇ ਇਸੇ ਤਰ੍ਹਾਂ ਆਓ ਅੱਗੇ ਜਾ ਕੇ ਉਹ ਸਟੇਜ ਬਣ ਰਹੀ ਹੈ ਜਿੱਥੇ Guru Granth Sahib ਪ੍ਰਕਾਸ਼ ਹੋਣਾ। ਆ ਸਾਹਮਣੇ ਵੱਡੇ ਪੱਖੇ ਲਾਏ ਆ ਦੋ, ਤਾਂ ਕਿ ਸੰਗਤਾਂ ਗਰਮੀ ਨਾ ਮਹਿਸੂਸ ਕਰਨ, ਬੜੀ ਰਾਹਤ ਮਹਿਸੂਸ ਹੋਵੇ। ਆ ਉੱਪਰ ਨਕਸ਼ਾ ਬਣਾਇਆ ਬਹੁਤ ਸੋਹਣਾ, ਬੜਾ ਪਿਆਰਾ ਨਕਸ਼ਾ, ਬਹੁਤ ਵਧੀਆ ਨਕਸ਼ਾ ਬਣਿਆ ਹੈ ਜੀ। ਦਸਾਂ ਗੁਰੂਆਂ ਦੇ ਸਰੂਪ ਲੱਗਣਗੇ, Sikh ਇਤਿਹਾਸ ਸਾਰਾ ਸਾਡੇ ਆ ਕੇ ਬੱਚੇ ਵੇਖਣਗੇ ਤੇ ਬੱਚੇ ਫਿਰ ਗੁਰਸਿੱਖ ਬਣਨਗੇ, ਵੇਖ ਕੇ ਬੱਚਿਆਂ ਤੇ ਬੜਾ ਅਸਰ ਪਵੇਗਾ। ਦਸਾਂ ਗੁਰੂਆਂ ਦੇ ਸਰੂਪ ਵੀ ਲੱਗਣਗੇ, ਜੋ ਸਾਡੇ ਸੰਪਰਦਾ ਦੇ ਮਹਾਂਪੁਰਸ਼ ਹੈ, ਭਾਈ ਦਇਆ Singh ਦੀ ਸੰਪਰਦਾ, ਉਹ ਸਾਰੇ ਮਹਾਂਪੁਰਸ਼ਾਂ ਦੇ ਸਰੂਪ ਇੱਥੇ ਲਾਏ ਜਾਣਗੇ। ਤੇ ਬਹੁਤ ਕਿਰਪਾ ਹੋਈ ਹੈ। ਅਸੀਂ Sant ਬਾਬਾ ਮੋਹਨ Singh ਜੀ ਲੰਗਰ ਵਾਲੇ ਮਹਾਂਪੁਰਸ਼ਾਂ ਦੇ, ਉਹਨਾਂ ਦੇ ਚਰਨਾਂ 'ਚ ਆਪਣਾ ਸੀਸ ਰੱਖਦੇ ਹਾਂ। ਜਿੰਨੇ ਵੀ ਰੋਪੜ ਦੇ ਸੇਵਾਦਾਰ ਹੈ, ਅਸੀਂ ਹਮੇਸ਼ਾ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਜੇ ਅਸੀਂ ਜ਼ਿੰਦਗੀਆਂ ਲਾ ਕੇ ਵੀ, ਜੀਵਨ ਲਾ ਕੇ ਵੀ ਇਹ ਉਹਨਾਂ ਦਾ ਦੇਣਾ ਦੇ ਸਕੇ, ਅਸੀਂ ਨਹੀਂ ਦੇ ਸਕਦੇ। ਇੱਕ ਤਾਂ ਸਾਨੂੰ ਉਹਨਾਂ ਨੇ seva 'ਚ ਲਾਇਆ, ਚੰਗੇ ਪਾਸੇ ਲਾਇਆ, ਬਾਣੀ ਪੜ੍ਹਨ ਵਾਸਤੇ ਪ੍ਰੇਰਦੇ ਨੇ, seva ਕਰਨ ਵਾਸਤੇ ਪ੍ਰੇਰਦੇ ਨੇ, ਲੰਗਰਾਂ ਦੀ seva ਵਾਸਤੇ ਪ੍ਰੇਰਦੇ ਨੇ, ਅੰਮ੍ਰਿਤ ਵੇਲੇ ਉੱਠਣ ਵਾਸਤੇ ਪ੍ਰੇਰਦੇ ਨੇ। ਫਿਰ ਆਹ darbar Sahib ਦਾ ਕਮਾਲ ਹੀ ਕਰ ਦਿੱਤੀ। ਮੈਂ ਆਪ ਜੀ ਨੂੰ, ਸਾਰੇ ਸੰਸਾਰ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ darbar Sahib ਸਾਡੇ ਇਲਾਕੇ 'ਚ ਨਹੀਂ ਇਹੋ ਜਿਹਾ darbar Sahib, ਬਹੁਤ ਵਧੀਆ darbar Sahib ਤਿਆਰ ਕੀਤਾ। ਉਹ ਹਜ਼ਾਰਾਂ ਸੰਗਤਾਂ ਆਨੰਦ ਮਾਣਿਆ ਕਰਨਗੀਆਂ। ਸੋ ਇਹੀ ਸਾਡੀ ਬੇਨਤੀ ਹੈ, ਜੋ ਸਾਡੇ ਭਰਾ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼ਾਂ ਨੇ ਸਾਡੇ ਇੰਨੇ ਭਰਾ ਬਣਾਏ ਨੇ ਦੁਨੀਆ ਦੇ ਵਿੱਚ। ਇੰਗਲੈਂਡ 'ਚ ਵੀ ਸਾਡੇ ਭਰਾ ਬੈਠੇ ਨੇ, ਅਮਰੀਕਾ 'ਚ ਵੀ, ਕੈਨੇਡਾ 'ਚ ਵੀ, ਆਸਟ੍ਰੇਲੀਆ 'ਚ ਵੀ, ਇਟਲੀ 'ਚ ਵੀ, ਸਾਰੇ ਸੰਸਾਰ ਵਿੱਚ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ, ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲਿਆਂ ਨੇ ਇੱਕ ਬਹੁਤ ਵੱਡਾ ਪਰਿਵਾਰ ਬਣਾ ਦਿੱਤਾ। ਉਹ ਐਡਾ ਵੱਡਾ ਪਰਿਵਾਰ ਹੈ, ਉਹ ਪਰਿਵਾਰ ਸਾਰਾ ਆ ਕੇ ਇੱਥੇ ਇਸ ਸਥਾਨ ਤੇ ਜੁੜਦਾ ਹੈ। ਹੁਣ ਜਦੋਂ ਮਹਾਂਪੁਰਸ਼ਾਂ ਦੀ ਅਪ੍ਰੈਲ 'ਚ ਵਰਸੀ ਹੋਣੀ ਹੈ, ਇੰਗਲੈਂਡ ਤੋਂ ਵੀ ਸੰਗਤਾਂ ਆਉਣਗੀਆਂ ਤੇ ਅਮਰੀਕਾ ਤੋਂ ਵੀ, ਕੈਨੇਡਾ ਤੋਂ ਵੀ, ਆਸਟ੍ਰੇਲੀਆ ਤੋਂ ਵੀ, ਇਟਲੀ ਤੋਂ ਵੀ ਸੰਗਤਾਂ ਆਉਣਗੀਆਂ। ਇਸੇ ਤਰ੍ਹਾਂ 10 ਤਰੀਕ ਨੂੰ ਅਸੀਂ ਉਦਘਾਟਨ ਕਰਾਂਗੇ ਇਸ darbar Sahib ਦਾ। Baba ਜੀ ਦਾ ਸੁਪਨਾ ਹੈ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼ਾਂ ਦਾ ਕਿ ਅਸੀਂ ਬਾਹਰਲੀਆਂ ਸੰਗਤਾਂ ਜਦੋਂ ਇੱਥੇ ਆਉਣ ਫਿਰ ਇਹਦਾ ਉਦਘਾਟਨ ਕੀਤਾ ਜਾਵੇ, ਤਾਂ ਕਿ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਪੈਸਾ ਠੀਕ ਜਗ੍ਹਾ ਤੇ ਲੱਗ ਰਿਹਾ ਹੈ। ਇੱਕ ਇਹੋ ਜਿਹੇ ਮਹਾਂਪੁਰਸ਼ ਨੇ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ, ਜੋ ਇਹਨਾਂ ਕੋਲ ਜਿੰਨਾ ਵੀ ਪੈਸਾ ਆਉਂਦਾ ਨਾਲ ਨਾਲ ਲਾਈ ਜਾਂਦੇ ਨੇ, ਨਾਲ ਨਾਲ। ਜੇ ਤੁਸੀਂ ਹੁਣ ਇਹਨਾਂ ਨੂੰ 10,000 ਦਿੱਤਾ, ਨਾਲ ਹੀ ਇੱਥੇ ਉਦੋਂ ਹੀ ਲਾ ਦੇਣਾ। ਜੇ ਲੰਗਰ ਤਿਆਰ ਹੋ ਰਿਹਾ, ਹਲਵਾਈ ਹਜੇ ਹਲਵਾਈਆਂ ਦੀ ਗਰਮੀ ਨਹੀਂ ਸੁੱਕੀ ਹੁੰਦੀ, ਪੈਸੇ ਪਹਿਲੇ ਦੇ ਦਿੰਦੇ ਨੇ, ਪੈਸੇ ਲੈ ਜਾਓ, ਆਪਣੇ ਪੈਸੇ ਲੈ ਜਾਓ। ਕਰਿਆਨੇ ਵਾਲਿਆਂ ਨੂੰ ਫੋਨ ਕਰ ਕਰਕੇ ਪੈਸੇ ਦਿੰਦੇ ਨੇ। ਤੇ ਇਹਨਾਂ ਤੇ ਬੜੀ ਕਿਰਪਾ ਹੈ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਵੱਡਿਆਂ ਦੀ, ਰਾੜਾ Sahib ਵਾਲਿਆਂ ਦੀ ਬਹੁਤ ਬਖਸ਼ਿਸ਼ ਹੈ, ਬਹੁਤ ਕਿਰਪਾ ਹੈ। ਇਹ darbar Sahib ਤੁਸੀਂ ਵੇਖ ਰਹੇ ਹੋ, ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰੇ। ਉਹ ਸਾਹਮਣੇ ਜੀ ਸੱਚਖੰਡ ਬਣਿਆ, ਜਿੱਥੇ Guru Granth Sahib ਮਹਾਰਾਜ ਜਦੋਂ ਇੱਥੇ ਸੁਖਾਸਨ ਹੋ ਜਾਇਆ ਕਰਨਗੇ, ਫਿਰ ਮਹਾਰਾਜ ਆਪਣੇ ਆਸਣਾਂ ਤੇ ਚਲੇ ਜਾਇਆ ਕਰਨਗੇ। ਉਹ ਵੀ ਇੱਕ ਬਹੁਤ ਵਧੀਆ ਸੱਚਖੰਡ ਤਿਆਰ ਕੀਤਾ ਹੈ, ਉੱਥੇ ਮਹਾਰਾਜ ਵਿਸ਼ਰਾਮ ਕਰਿਆ ਕਰਨਗੇ। ਫਿਰ ਮਹਾਰਾਜ ਅੰਮ੍ਰਿਤ ਵੇਲੇ ਫਿਰ ਮਹਾਰਾਜ ਦੇ ਪ੍ਰਕਾਸ਼ darbar Sahib ਸਟੇਜ ਤੇ ਕੀਤੇ ਜਾਇਆ ਕਰਨਗੇ। ਇਸੇ ਤਰ੍ਹਾਂ ਇਸ ਪਾਸੇ ਵੀ ਜੋ ਇਹ ਰੂਮ ਤਿਆਰ ਕੀਤੇ ਨੇ, ਇਹ ਮਹਾਰਾਜ ਦੇ ਵਾਸਤੇ, ਜੋ ਮਹਾਰਾਜ ਦੇ ਬਸਤਰ, ਪੋਸ਼ਾਕੇ ਵਗੈਰਾ ਜੋ ਸਮਾਨ ਹੈ ਇੱਥੇ ਸੰਭਾਲਿਆ ਜਾਇਆ ਕਰੇਗਾ। ਸਾਰਾ ਸਮਾਨ ਇੱਥੇ ਸੰਭਾਲਾਂਗੇ ਤੇ ਇੱਥੇ ਸਟੇਜ ਤੇ। ਹਾਂ, ਹੁਣ ਪਾਲਕੀ Sahib ਤਿਆਰ ਹੋ ਜਾਣੀ ਆ, ਬਹੁਤ ਪਿਆਰੀ ਪਾਲਕੀ Sahib ਤਿਆਰ ਹੋਣੀ ਹੈ। ਮੇਰਾ ਖਿਆਲ ਫਰਵਰੀ ਦੇ 15-20 ਦਿਨ ਚ ਪਾਲਕੀ Sahib ਤਿਆਰ ਹੋ ਜਾਣੀ ਹੈ। ਬੜੀ ਪਿਆਰੀ ਪਾਲਕੀ Sahib ਤਿਆਰ ਕਰਾਂਗੇ। ਸੋ ਆਪ ਜੀ ਨੂੰ ਇਹ ਦਰਬਾਰ Sahib Gurdwara Sachkhand Isher Darbar ਫੂਲ ਖੁਰਦ ਵਿਖੇ ਸਾਰਾ ਦਰਬਾਰ Sahib ਦਾ ਆਪ ਜੀ ਨੂੰ ਨਕਸ਼ਾ ਵਿਖਾਇਆ। ਅਜੇ ਤਿਆਰ ਹੋ ਰਿਹਾ ਹੈ, ਜਿਸ ਦਿਨ ਪੂਰੀ ਤਰ੍ਹਾਂ ਤਿਆਰ ਹੋ ਗਿਆ ਫਿਰ ਸੰਗਤਾਂ ਆ ਕੇ ਦਰਸ਼ਨ ਕਰਿਆ ਕਰਨਗੀਆਂ। ਸੰਗਤਾਂ ਦਰਸ਼ਨ ਕਰਕੇ ਆਪਣਾ ਜਨਮ ਮਰਨ ਕੱਟਿਆ ਜਾਇਆ ਕਰੇਗਾ, ਕਿਉਂ Guru Granth Sahib ਮਹਾਰਾਜ ਇੱਥੇ ਪ੍ਰਕਾਸ਼ ਹੋਣਗੇ। ਜਿੱਥੇ Guru Granth Sahib ਮਹਾਰਾਜ ਪ੍ਰਕਾਸ਼ ਹੋ ਜਾਵੇ, ਬਾਣੀ Guru Guru ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੇ ਸੇਵਕ ਜਨ ਮਾਨੇ, ਪ੍ਰਤੱਖ Guru ਨਿਸਤਾਰੇ। ਜਿੱਥੇ Guru Granth Sahib ਪ੍ਰਕਾਸ਼ ਹੋਵੇ ਉੱਥੋਂ ਐਟੋਮੈਟਿਕਲੀ ਰੂਹਾਨੀਆਂ ਦੀ ਆਵਾਜ਼ ਨਿਕਲਦੀ ਹੈ, ਰੂਹ ਦੀ ਖੁਰਾਕ ਮਿਲਿਆ ਕਰੇਗੀ। ਜਦੋਂ ਰੂਹ ਸਾਡੀ ਬਲਵਾਨ ਹੋ ਗਈ, ਸ਼ਕਤੀਵਾਨ ਹੋਵੇਗੀ, ਫਿਰ ਆਪਾਂ ਇੱਥੇ ਸਾਡੇ ਜਨਮ ਮਰਨ ਕੱਟਿਆ ਜਾਇਆ ਕਰਨਗੇ। ਸੋ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਭਾਈ ਇੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਿਆ ਕਰੋ। Waheguru ji ਕਾ Khalsa, waheguru ਜੀ ਕੀ ਫਤਿਹ।